ਤੁਹਾਡਾ। ਸੋ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਅਤੇ ਮਹਿਬੂਬ ਨੇਤਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਿ ਉਹ ਮਾਈਕ ਤੇ ਆਣ ਤੇ ਆਪਣੇ ਜੋ ਤੁਹਾਡਾ ਵਿਜ਼ਨ ਹੈ, ਖਾਸ ਕਰਕੇ ਐਜੂਕੇਸ਼ਨ ਸੈਕਟਰ ਬਾਰੇ, ਉਸ ਬਾਰੇ ਸਾਡੇ ਨਾਲ ਵਿਚਾਰ ਸਾਂਝੇ ਕਰਨ। ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਅੱਜ ਦੇ ਇਸ ਫੰਕਸ਼ਨ ਨੂੰ ਇੱਕ ਇਤਿਹਾਸਕ ਬਣਾਉਣ ਲਈ। ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਹੋਏ ਹੈਡਮਾਸਟਰ ਸਾਹਿਬਾਨ, ਟੀਚਰ ਸਾਹਿਬਾਨ, ਐਸਐਮਐਸਸੀ ਦੇ ਮੈਂਬਰਸ, ਮੈਂਟਰਸ, ਬੱਚਿਆਂ ਦੇ ਰੋਲ ਮਾਡਲ, ਸਿੱਖਿਆ ਵਿਭਾਗ ਦੇ ਅਧਿਕਾਰੀਗਣ, ਇਸ ਤੋਂ ਇਲਾਵਾ ਜਿਨ੍ਹਾਂ ਨੇ ਇਸ ਅਚੀਵਮੈਂਟ ਦੇ ਵਿੱਚ ਪਰਦੇ ਤੇ ਜਾਂ ਪਰਦੇ ਦੇ ਪਿੱਛੇ ਰਹਿ ਕੇ ਯੋਗਦਾਨ ਪਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ, ਜਿਨ੍ਹਾਂ ਨੇ ਅਸਲ ਦੇ ਵਿੱਚ ਭਾਰਤ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਜਿਹੜੀਆਂ ਨੇ, ਉਹਨਾਂ ਦੇ ਮੈਨੀਫੈਸਟੋਆਂ ਦੇ ਵਿੱਚ ਨਫ਼ਰਤ, ਧਰਮ, ਲੜਾਉਣਾ, ਭੜਕਾਉਣਾ, ਇਹ ਲਫ਼ਜ਼ ਕਢਾ ਕੇ ਉੱਥੇ ਸਕੂਲ, ਬਿਜਲੀ, ਹੈਲਥ, ਇਨਫਰਾਸਟ੍ਰਕਚਰ ਇੰਟਰੋਡਿਊਸ ਕਰਾਇਆ। ਮੇਰੀ ਮੁਰਾਦ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ। ਉਹਨਾਂ ਦੇ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ, ਦਿੱਲੀ ਦੇ ਵਿੱਚ 10 ਸਾਲ ਸਕੂਲਾਂ ਦੀ ਕਾਇਆ ਪਲਟ ਕਰਨ ਵਾਲੇ ਮਨੀਸ਼ ਸਿਸੋਦੀਆ ਸਾਹਿਬ, ਮੇਰੀ ਕੈਬਨਿਟ ਦੇ ਸਾਥੀ, ਜਿਸ ਤਰ੍ਹਾਂ ਉਹਨਾਂ ਨੇ ਖੁਦ ਵੀ ਕਿਹਾ ਕਿ ਜਿਹਨੂੰ ਗਾਲਾਂ ਪਵਾਉਣੀਆਂ ਹੁੰਦੀਆਂ ਸੀ ਪੰਜਾਬ 'ਚ, ਉਹਨੂੰ ਸਿੱਖਿਆ ਮੰਤਰੀ ਬਣਾ ਦਿੰਦੇ ਸੀ, ਕਿਉਂਕਿ ਸਾਰੇ ਧਰਨੇ ਉਹਦੇ ਘਰੇ ਹੀ ਲੱਗਦੇ ਆ। ਇਹ ਪਹਿਲਾਂ ਰਿਵਾਜ ਰਿਹਾ, ਪਰ ਇਹਨਾਂ ਨੇ ਇਹ ਚੀਜ਼ ਬਦਲ ਕੇ ਰੱਖਤੀ। ਹੁਣ ਅੱਗੇ ਤੋਂ ਜਿਹਨੂੰ ਇੱਜ਼ਤ ਦੇਣੀ ਹੋਵੇ ਮੰਤਰੀ ਮੰਡਲ 'ਚ, ਤਾਂ ਉਹਨੂੰ ਸਿੱਖਿਆ ਮੰਤਰੀ ਬਣਾਇਆ ਜਾਇਆ ਕਰੂਗਾ।
ਮੇਰੀ ਮੁਰਾਦ ਹਰਜੋਤ ਬੈਂਸ ਸਾਹਿਬ, ਨਰਿੰਦਰ ਕੌਰ ਭਰਾਜ ਸਾਡੇ ਇਸ ਇਲਾਕੇ ਦੇ ਵਿਧਾਇਕ, ਖਜ਼ਾਨੇ ਦੀਆਂ ਚਾਬੀਆਂ ਜਿਨ੍ਹਾਂ ਕੋਲੇ ਪਿਛਲੇ 3.5 ਸਾਲ ਤੋਂ ਨੇ, ਜਿਨ੍ਹਾਂ ਨੇ ਕਦੇ ਵੀ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ। ਮੈਨੂੰ ਤਾਂ ਕਦੇ ਚਾਬੀਆਂ ਦਿੱਤੀਆਂ ਨਹੀਂ, ਪਰ ਉਹ ਕਹਿੰਦੇ ਨੇ ਵੀ ਖਾਲੀ ਨਹੀਂ ਹੈਗਾ, ਪਰ ਜਦੋਂ ਮੰਗਦੇ ਆ ਦੇ ਦਿੰਦੇ ਆ। ਸ੍ਰੀ ਹਰਪਾਲ ਚੀਮਾ ਜੀ, ਲਹਿਰਗਾਗੇ ਤੋਂ ਵਿਧਾਇਕ ਵਰਿੰਦਰ ਗੋਇਲ ਜੀ, ਐਜੂਕੇਸ਼ਨ ਮਹਿਕਮੇ ਨੂੰ ਬੜੇ ਅੱਛੇ ਤਰੀਕੇ ਨਾਲ ਅਨੰਤਾ ਮਿੱਤਰਾ ਜੀ ਸੈਕਟਰੀ ਐਜੂਕੇਸ਼ਨ ਚਲਾ ਰਹੇ ਨੇ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਕਸਰ ਕਹਿਣਾ ਹੁੰਦਾ ਜਾ ਕੇ, ਇਦਾਂ ਦੇ ਫੰਕਸ਼ਨ ਹੋਣੇ ਬੰਦ ਹੋ ਗਏ ਸੀ ਪੰਜਾਬ ਚੋਂ, ਇਸ ਤਰ੍ਹਾਂ ਦੇ ਖੁਸ਼ੀਆਂ ਦੇ ਫੰਕਸ਼ਨ ਪੰਜਾਬ ਚੋਂ ਬੰਦ ਹੋ ਗਏ ਸੀ, ਲੋਕ ਉਮੀਦ ਛੱਡ ਚੁੱਕੇ ਸੀ, ਸਰਕਾਰੀ ਸਕੂਲਾਂ ਤੋਂ ਉਮੀਦਾਂ ਖਤਮ ਹੋ ਗਈਆਂ ਸੀ, ਸਰਕਾਰੀ ਸਕੂਲ ਦਲੀਆ ਖਵਾਉਣ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀ। ਸਰਕਾਰੀ ਸਕੂਲ ਦਾ ਮਤਲਬ ਕਿ ਬੱਚਾ 9ਵੀਂ 10ਵੀਂ ਤੱਕ ਵੱਡਾ ਹੋ ਜਾਊਗਾ, ਉਹ ਤੋਂ ਬਾਅਦ ਦਿਹਾੜੀ ਕਰਿਆ ਕਰੂਗਾ ਬਸ। ਗਰੀਬਾਂ ਦੇ ਬੱਚੇ ਪੜ੍ਹਦੇ ਸੀ, ਜਿਹਦੇ ਕੋਲੇ ਥੋੜੀ ਬਹੁਤ ਪਰਮਾਤਮਾ ਦੀ ਕਿਰਪਾ ਸੀ ਉਹ ਪ੍ਰਾਈਵੇਟ ਵੱਲ ਨੂੰ ਲੈ ਕੇ ਜਾਂਦਾ ਸੀ ਆਪਣੇ ਬੱਚੇ ਨੂੰ। ਪਰ ਸਿਆਣੇ ਕਹਿੰਦੇ ਆ ਕਿ ਜਿਹੜੇ ਹਿੰਮਤੀ ਹੁੰਦੇ ਨੇ ਉਹ ਹਵਾਵਾਂ ਦੇ ਰੁੱਖ ਬਦਲ ਦਿੰਦੇ ਆ, ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਤੁਸੀਂ ਨਕਸ਼ੇ ਬਣਾਏ, ਤੁਸੀਂ ਪੱਥਰਾਂ ਦਾ ਸੀਨਾ ਪਾੜ ਕੇ ਉੱਗੇ ਤੇ ਅੱਜ ਮੰਜ਼ਿਲ ਦੇ ਮੱਥੇ ਤੇ ਤੁਹਾਡਾ ਨਾਂ ਲਿਖਿਆ ਹੋਇਆ ਪੰਜਾਬ ਨੰਬਰ 1। ਔਰ ਨੈਸ਼ਨਲ ਸਰਵੇ 'ਚ ਕੋਈ ਆਪਣਾ ਸਰਵੇ ਨਹੀਂ ਹੈਗਾ ਕਿ ਆਪੇ ਮੂੰਹ ਮੀਆਂ ਮਿੱਠੂ ਬਣ ਗਏ ਹੋਈਏ। ਨੈਸ਼ਨਲ ਸਰਵੇ 2 ਸਾਲ ਬਾਅਦ ਹੁੰਦਾ ਹੈ। 2017 ਚ ਆਪਾਂ 29ਵੇਂ ਨੰਬਰ ਤੇ ਸੀਗੇ ਜੀ। ਮੈਨੂੰ ਲੱਗਦਾ ਇਸ ਤੋਂ ਬਾਅਦ ਤਾਂ ਸੂਬੇ ਹੀ ਨਹੀਂ ਹੋਣੇ। ਇਹਦਾ ਮਤਲਬ ਜਿਹੜਾ ਯੂਟੀ ਯਾਟੀ ਜਿਹੜੇ ਹੈਗੇ ਨੇ ਗੋਆ, ਦਮਨ ਦੀਵ, ਉਹਨਾਂ ਤੋਂ ਵੀ ਥੱਲੇ ਹੋਵਾਂਗੇ ਤੇ ਅੱਜ ਨੰਬਰ 1 ਤੇ ਆ।
ਸੋ ਇਹ ਅਚੀਵਮੈਂਟ ਇੱਕ ਦਿਨ 'ਚ ਨਹੀਂ ਹੋਈ, ਜਿਸ ਤਰ੍ਹਾਂ ਕੁਝ ਹੈਡਮਾਸਟਰ ਸਾਹਿਬ, ਪ੍ਰਿੰਸੀਪਲ ਸਾਹਿਬਾਨ ਨੇ ਬੋਲਦਿਆਂ ਦੱਸਿਆ, ਇਹਦੇ ਪਿੱਛੇ ਮਿਹਨਤ ਲੱਗੀ ਹੈ। ਸੋਨਾ ਜਿਹੜਾ